ਜਿਵੇਂ ਹਨੇਰੇ ਨੂੰ ਚਾਨਣੇ ਦੇ ਨਾਲ ਦੂਰ ਕੀਤਾ ਜਾਂਦਾ ਹੈ, ਅਗਿਆਨਤਾ ਨੂੰ ਗਿਆਨ ਦੇ ਨਾਲ, ਇਵੇਂ ਹੀ ਅੰਧ ਵਿਸ਼ਵਾਸ ਨੂੰ ਸੱਚੇ ਤੇ ਦ੍ਰਿੜ ਵਿਸ਼ਵਾਸ ਦੇ ਨਾਲ ਦੂਰ ਕੀਤਾ ਜਾਂਦਾ ਹੈ, ਨਾ ਕਿ ਤਰਕ ਦੇ ਨਾਲ। ਉਦਾਹਰਨ ਵਜੋਂ ਕਿਸੇ ਸਾਈਕੈਟਰਿਸਟ ਦੇ ਕੋਲੇ ਇੱਕ ਲੇਡੀ ਗਈ ਤੇ ਉਹਨੇ ਸਾਈਕੈਟਰਿਸਟ ਨੇ ਸਵਾਲ ਪੁੱਛਿਆ ਵੀ "What brought you in today?" ਉਹ ਲੇਡੀ ਨੇ ਜਵਾਬ ਦਿੱਤਾ ਕਿ ਮੇਰੇ ਦੋਸਤ ਮਿੱਤਰ ਮੈਨੂੰ ਕ੍ਰੇਜ਼ੀ ਕਹਿੰਦੇ ਨੇ। ਸਾਈਕੈਟਰਿਸਟ ਨੇ ਪੁੱਛਿਆ ਵੀ ਕਿਉਂ ਕ੍ਰੇਜ਼ੀ ਕਹਿੰਦੇ ਨੇ? ਉਹ ਔਰਤ ਨੇ ਜਵਾਬ ਦਿੱਤਾ ਕਿ ਮੈਂ ਮਰੀ ਹੋਈ ਐ ਤੇ ਮੇਰੇ ਦੋਸਤ ਮੈਨੂੰ ਕ੍ਰੇਜ਼ੀ ਕਹਿੰਦੇ ਨੇ। ਸਾਈਕੈਟਰਿਸਟ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਤੇ ਉਹਨੇ ਕਿਹਾ, ਸਵਾਲ ਦੇ ਰੂਪ ਵਿੱਚ ਪੁੱਛਿਆ, ਅੱਛਾ ਤੈਨੂੰ ਪਤਾ ਆ ਕਿ ਜਿਹੜੇ ਡੈੱਡ ਪੀਪਲ ਹੁੰਦੇ ਨੇ ਉਹਨਾਂ ਦੇ ਵਿੱਚ ਖੂਨ ਨਹੀਂ ਹੁੰਦਾ? ਔਰਤ ਨੇ ਇੱਕ ਪਲ ਸੋਚਿਆ, ਹਾਂ ਵਿੱਚ ਜਵਾਬ ਦਿੱਤਾ। ਡਾਕਟਰ ਨੇ ਇੱਕ ਪਿੰਨ ਫੜੀ, ਔਰਤ ਦੀ ਉਂਗਲ ਦੇ ਵਿੱਚ ਖੁਭੋਈ, ਖੂਨ ਦਾ ਤੁਪਕਾ ਨਿਕਲਿਆ ਤੇ ਡਾਕਟਰ ਨੇ ਉਹਨੂੰ ਖੂਨ ਦਾ ਤੁਪਕਾ ਵਿਖਾ ਕੇ ਕਿਹਾ, ਦੇਖਿਆ, ਇਹਦੇ ਤੋਂ ਕੀ ਸਿੱਧ ਹੁੰਦਾ ਆ? ਉਹ ਔਰਤ ਜਿਹਦਾ ਵਿਸ਼ਵਾਸ ਆਪਣੇ ਆਪ ਦੇ ਵਿੱਚ ਕਿ ਮੈਂ ਡੈੱਡ ਹਾਂ ਇੰਨਾ ਪੱਕਾ ਸੀ, ਉਹਨੇ ਇਸ ਪ੍ਰੂਫ ਨੂੰ ਵੀ ਇਸ ਰੂਪ ਦੇ ਵਿੱਚ ਲਿਆ ਕਿ ਦੇਖਿਆ, ਇਹ ਖੂਨ ਦਾ ਤੁਪਕਾ ਦੱਸਦਾ ਆ ਕਿ ਡੈੱਡ ਪੀਪਲਸ ਦੇ ਵਿੱਚ ਵੀ ਖੂਨ ਹੁੰਦਾ ਆ। ਜਿਹੜੀ ਇਹ ਧਾਰਨਾ ਸੀ ਕਿ ਮਰੇ ਹੋਏ ਲੋਕਾਂ ਦੇ ਵਿੱਚ ਖੂਨ ਨਹੀਂ ਹੁੰਦਾ, ਉਹ ਕਹਿੰਦੀ ਇਹ ਝੂਠੀ ਸਾਬਤ ਹੋਈ ਹੈ। ਉਹ ਡਾਕਟਰ ਨੇ ਫਿਰ ਇਹ ਖਿਆਲ ਦੇ ਵਿੱਚ ਕਿ ਇਹ ਇਹ ਵਾਕਿਆ ਹੀ ਅੰਦਰੋਂ ਆਪਣੇ ਆਪ ਨੂੰ ਮਰਿਆ ਹੋਇਆ ਸਮਝ ਚੁੱਕੀ ਹੈ, ਇਹਦਾ ਵਿਸ਼ਵਾਸ ਇੰਨਾ ਪੱਕਾ ਆ, ਉਹ ਅੰਧ ਵਿਸ਼ਵਾਸ ਇੰਨਾ ਇਹਦਾ ਦ੍ਰਿੜ ਹੋ ਚੁੱਕਾ ਆ ਕਿ ਇਹਨੂੰ ਇਹਦੀਆਂ ਅੱਖਾਂ ਦੇ ਸਾਹਮਣੇ ਦਿੱਤਾ ਹੋਇਆ ਤਰਕ ਵੀ ਸਹੀ ਸਾਬਤ ਨਹੀਂ ਕਰ ਸਕਿਆ, ਸਗੋਂ ਇਹਨੇ ਤਰਕ ਨੂੰ ਵੀ ਝੂਠਾ ਪਾ ਦਿੱਤਾ। ਕਹਿਣ ਦਾ ਕੀ ਮਤਲਬ ਇਹ ਆ, ਜਦੋਂ ਸਾਡੇ ਅੰਦਰ ਕੋਈ ਬਹੁਤ ਵਿਸ਼ਵਾਸ ਘਰ ਕਰ ਜਾਂਦਾ ਆ ਜਾਂ ਉਹ ਅੰਧ ਵਿਸ਼ਵਾਸ ਦੇ ਰੂਪ ਦੇ ਵਿੱਚ ਸਾਡੇ ਅੰਦਰ ਘਰ ਬਣਾ ਲੈਂਦਾ ਆ, ਤਾਂ ਉਹਨੂੰ ਕਿਸੇ ਤਰਕ ਦੇ ਨਾਲ ਨਹੀਂ, ਉਹਦੇ ਬਦਲ ਦੇ ਵਿੱਚ ਇੱਕ ਹੋਰ ਸੱਚੇ, ਦ੍ਰਿੜ, ਪਰਪੱਕ ਵਿਸ਼ਵਾਸ ਦੇ ਨਾਲ ਹੀ ਅੰਧ ਵਿਸ਼ਵਾਸ ਨੂੰ, ਝੂਠੇ ਵਿਸ਼ਵਾਸ ਨੂੰ ਤੋੜਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।